ਭਾਰਤੀ ਜਨਤਾ ਪਾਰਟੀ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਗਭਗ ਸੈਂਤੀ ਹਜ਼ਾਰ ਵੋਟਾਂ ਨਾਲ ਹਾਰੀ ਹੈ। ਜੇਕਰ ਤੱਥ ਘੋਖ ਕੇ ਦੇਖਿਆ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ 'ਚ ਆਮ ਆਦਮੀ ਪਾਰਟੀ ਨੇ ਉਨੀ ਭੂਮਿਕਾ ਨਹੀਂ ਨਿਭਾਈ ਜਿੰਨੀ ਭਾਜਪਾ ਵਾਲਿਆਂ ਨੇ ਖੁਦ ਨਿਭਾਈ ਹੈ। ਜਿੰਨੇ ਸ਼ੀਤਲ ਅੰਗੁਰਾਲ ਦੀ ਬੇੜੀ 'ਚ ਵੱਟੇ ਭਾਜਪਾ ਵਾਲਿਆਂ ਨੇ ਪਾਏ ਨੇ, ਸ਼ਾਇਦ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਨਾ ਪਾਏ ਹੋਣ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਡੀ ਗਲਤੀ ਉਸ ਸਮੇਂ ਕੀਤੀ ਜਦੋਂ ਸਿਟਿੰਗ ਵਿਧਾਇਕ ਨੂੰ ਤੋੜ ਕੇ ਭਾਰਤੀ ਜਨਤਾ ਪਾਰਟੀ 'ਚ ਲਿਆਂਦਾ ਗਿਆ ਆਮ ਆਦਮੀ ਪਾਰਟੀ 'ਚੋਂ। ਉਸ ਦਿਨ ਤੋਂ ਹੀ ਇਹ ਕੰਧ ਤੇ ਲਿਖਿਆ ਜਾ ਚੁੱਕਿਆ ਸੀ ਕਿ ਭਾਰਤੀ ਜਨਤਾ ਪਾਰਟੀ ਲਈ ਇਹ ਸੀਟ ਦੁਬਾਰਾ ਜਿੱਤਣਾ ਕੋਈ ਸੌਖੀ ਗੱਲ ਨਹੀਂ ਹੋਵੇਗੀ। ਉਹੀ ਹਾਲ ਹੋਇਆ। ਭਾਰਤੀ ਜਨਤਾ ਪਾਰਟੀ ਬੇਸ਼ੱਕ ਆਮ ਆਦਮੀ ਪਾਰਟੀ 'ਚੋਂ ਤੋੜ ਕੇ ਸ਼ੀਤਲ ਅੰਗੁਰਾਲ ਨੂੰ ਲਿਆਈ ਹੋਵੇ, ਫਿਰ ਲੰਬੀਆਂ ਚਰਚਾਵਾਂ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਸ਼ੀਤਲ ਅੰਗੁਰਾਲ ਨੂੰ ਟਿਕਟ ਦੇ ਦਿੱਤੀ ਗਈ। ਆਮ ਆਦਮੀ ਪਾਰਟੀ ਤੋਂ ਆਉਣ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਭਾਜਪਾ ਦੀ ਟਿਕਟ ਤਾਂ ਲੈ ਲਈ, ਪਰ ਭਾਜਪਾ ਨੇ ਟਿਕਟ ਦੇਣ ਤੋਂ ਬਾਅਦ ਸ਼ੀਤਲ ਅੰਗੁਰਾਲ ਦੀ ਬਾਤ ਨਹੀਂ ਪੁੱਛੀ। ਸ਼ੀਤਲ ਅੰਗੁਰਾਲ ਇਕੱਲੇ ਚੋਣ ਲੜਦੇ ਨਜ਼ਰ ਆਏ, ਇਕੱਲੇ ਲੜਦੇ ਹੋਏ ਨਜ਼ਰ ਆਏ। ਸ਼ੀਤਲ ਅੰਗੁਰਾਲ ਨੇ ਸਾਰੀ ਚੋਣ ਇਕੱਲਿਆਂ ਲੜੀ ਹੈ। ਜੇਕਰ ਕਿਹਾ ਜਾਵੇ ਟਿਕਟ ਦੇਣ ਤੋਂ ਬਾਅਦ ਬੱਸ 'ਚ ਚੜ੍ਹਾ ਕੇ ਮੁੜ ਕੇ ਨਹੀਂ ਪੁੱਛਿਆ ਕਿ ਭਾਈ ਕਿਹੜੇ ਸਟੇਸ਼ਨ ਤੇ ਤੂੰ ਉਤਰਨਾ ਹੈ, ਕਿਹੜੇ ਤੇ ਨਹੀਂ ਉਤਰਨਾ। ਇਹ ਹਾਲ ਸ਼ੀਤਲ ਅੰਗੁਰਾਲ ਦਾ ਹੋਇਆ। ਭਾਰਤੀ ਜਨਤਾ ਪਾਰਟੀ ਨੇ ਅਠੱਤੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹਦੇ ਵਿੱਚੋਂ ਦੋ ਤਿੰਨ ਨੂੰ ਛੱਡ ਕੇ ਬਹੁਤੇ ਪ੍ਰਚਾਰ ਕਰਦੇ ਹੋਏ ਨਜ਼ਰ ਨਹੀਂ ਆਏ। ਜੇਕਰ ਮੋਟੇ ਰੂਪ 'ਚ ਦੇਖ ਲਿਆ ਜਾਵੇ, ਇਹਨਾਂ ਅਠੱਤੀ ਸਟਾਰ ਪ੍ਰਚਾਰਕਾਂ ਦੇ ਵਿੱਚ ਕਈ ਗਾਇਕ ਅਦਾਕਾਰ ਵੀ ਸੀ। ਭਾਰਤੀ ਜਨਤਾ ਪਾਰਟੀ ਨੇ ਸੁਨੀਲ ਜਾਖੜ, ਪ੍ਰੀਤੀ ਸਪਰੂ, ਭੋਜਪੁਰੀ ਐਕਟਰ ਦਿਨੇਸ਼ ਲਾਲ ਯਾਦਵ ਉਰਫ ਨਿਰਹੁਆ, ਬੋ ਹੋਬੀ ਧਾਲੀਵਾਲ ਤੋਂ ਇਲਾਵਾ ਕਈ ਹੋਰ ਸਟਾਰ ਪ੍ਰਚਾਰਕ, ਹੇਮਾ ਮਾਲਿਨੀ ਹੇਮਾ ਮਾਲਿਨੀ ਜਲੰਧਰ ਆਏ, ਇੱਕ ਉਦਘਾਟਨ ਕੀਤਾ, ਉਸ ਤੋਂ ਬਾਅਦ ਹੇਮਾ ਮਾਲਿਨੀ ਨਜ਼ਰ ਹੀ ਨਹੀਂ ਆਏ। ਇੱਥੋਂ ਤੱਕ ਕਿ ਉਸ ਦਿਨ ਵੀ ਨਹੀਂ ਬੋਲੇ ਪਈ ਸਾਡਾ ਉਮੀਦਵਾਰ ਖੜਿਆ ਸ਼ੀਤਲ ਅੰਗੁਰਾਲ, ਇਹਨੂੰ ਜਿਤਾਉਣਾ ਹੈ, ਇਹਨੂੰ ਜਿਤਾਓ। ਇਹ ਗੱਲ ਹੇਮਾ ਮਾਲਿਨੀ ਨਹੀਂ ਬੋਲੇ। ਮਥੁਰਾ ਤੋਂ ਪਤਾ ਨਹੀਂ ਕਿੰਨੀ ਚੌਥੀ ਪੰਜਵੀਂ ਵਾਰ ਵਧਾਈ ਲੋਕ ਸਭਾ ਦੇ ਵਿੱਚੋਂ ਪਹੁੰਚ ਚੁੱਕੇ ਨੇ, ਹੋਰ ਹਲਕਿਆਂ ਤੋਂ ਵੀ ਮਥੁਰਾ ਤੋਂ ਤੀਜੀ ਵਾਰ ਨੇ। ਤਾਂ ਇਹ ਹਾਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ ਰਿਹਾ। ਭਾਰਤੀ ਜਨਤਾ ਪਾਰਟੀ ਨੇ ਰਵਨੀਤ ਬਿੱਟੂ, ਤਰੁਣ ਚੁੰਗ, ਪਰਮਿੰਦਰ ਬਰਾੜ, ਮਨਜਿੰਦਰ ਸਿੰਘ ਸਰਸਾ ਸਰਸਾ ਤੋਂ ਇਲਾਵਾ ਅਵਿਨਾਸ਼ ਰਾਏ ਖੰਨਾ, ਮਨੋਰੰਜਨ ਕਾਲੀਆ, ਜੰਗੀ ਲਾਲ ਮਹਾਜਨ, ਅਸ਼ਵਨੀ ਸ਼ਰਮਾ, ਪਤਾ ਨਹੀਂ ਕਿੰਨੇ ਨਾਂ, ਸਾਰੇ ਨਾਂ ਇਹਨਾਂ ਦੇ ਵਿੱਚੋਂ ਬਹੁਤੇ ਆਗੂ ਲੰਬੇ ਸਮੇਂ ਦੇ ਲਈ ਜਲੰਧਰ 'ਚ ਰੁਕੇ ਨਹੀਂ। ਖਾਸ ਕਰਕੇ ਰਵਨੀਤ ਬਿੱਟੂ, ਜਿਨ੍ਹਾਂ ਨੂੰ ਹਾਰਨ ਤੋਂ ਬਾਅਦ ਮੰਤਰੀ ਬਣਾਇਆ ਗਿਆ ਹੋਵੇ, ਉਹ ਜਲੰਧਰ ਜਿਮਨੀ ਚੋਣ 'ਚ ਸਿਰਫ ਦੋ ਜਾਂ ਤਿੰਨ ਵਾਰ ਜਾ ਕੇ ਆਏ ਹੋਣ। ਪੂਰਾ ਇੱਕ ਮਹੀਨਾ ਚੋਣ ਪ੍ਰੋਸੈਸ ਚੱਲਿਆ, ਪੂਰਾ ਇੱਕ ਮਹੀਨਾ, ਪਰ ਬਿੱਟੂ ਹੋਰੀ ਮਸਾਂ ਤਿੰਨ ਜਾਂ ਚਾਰ ਵਾਰ ਦਿਖੇ। ਦਿਖੇ ਵੀ ਕੀ, ਪ੍ਰੈਸ ਕਾਨਫਰੰਸ ਕੀਤੀ ਤੇ ਆਪਣੀ ਗੱਡੀ 'ਚ ਬੈਠੇ ਘਰ ਆ ਗਏ। ਇਸ ਤੋਂ ਬਾਅਦ ਰਵਨੀਤ ਬਿੱਟੂ ਨੇ ਸ਼ੀਤਲ ਅੰਗੁਰਾਲ ਦੇ ਲਈ ਕੀ ਕੀਤਾ? ਇਹ ਸਾਰੀਆਂ ਸਥਿਤੀਆਂ ਨੇ। ਭਾਰਤੀ ਜਨਤਾ ਪਾਰਟੀ ਆਪਣੇ ਪੈਰੀਓਂ ਜ਼ਿਆਦਾ ਹਾਰੀ ਆ, ਉਹਨੂੰ ਆਮ ਆਦਮੀ ਪਾਰਟੀ ਨੇ ਓਨਾ ਜ਼ੋਰ ਨਹੀਂ ਲਾਇਆ ਹਰਾਉਣ ਲਈ ਜਿੰਨਾ ਭਾਜਪਾਈਆਂ ਨੇ ਖੁਦ ਨੂੰ ਹਰਾਉਣ ਦੇ ਲਈ ਜ਼ੋਰ ਲਾਇਆ। ਬਾਕੀ ਆਮ ਆਦਮੀ ਪਾਰਟੀ ਸੱਤਾ ਦੀ ਵਰਤੋਂ ਕਰ ਰਹੀ ਸੀ, ਸੱਤਾ ਦੀ ਵਰਤੋਂ ਨਹੀਂ, ਮਾਫ ਕਰਨਾ, ਦੁਰਵਰਤੋਂ ਕਰ ਰਹੀ ਸੀ।
ਸਰਕਾਰੀ ਮਸ਼ੀਨਰੀ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਤਰੀਕੇ ਦੇ ਨਾਲ ਚੋਣਾਂ ਦੇ ਵਿੱਚ, ਭਾਰਤੀ ਜਨਤਾ ਪਾਰਟੀ ਉਸ ਪ੍ਰਕਾਰ ਲੜਦੀ ਹੋਈ ਨਜ਼ਰ ਨਹੀਂ ਆਈ। ਕੋਈ ਸ਼ਿਕਾਇਤ ਨਹੀਂ। ਤੁਸੀਂ ਪੋਰਟਲ ਕੱਢ ਕੇ ਦੇਖ ਲਓ ਕਿੰਨੀਆਂ ਸ਼ਿਕਾਇਤਾਂ ਭਾਰਤੀ ਜਨਤਾ ਪਾਰਟੀ ਨੇ ਦਿੱਤੀਆਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ, ਕਿਤੇ ਕੋਈ ਨਹੀਂ ਦਿਖਾਈ ਦਿੰਦੀ। ਇਹ ਸਾਰੇ ਕਾਰਨ ਨੇ। ਫਿਰ ਮੁੱਖ ਮੰਤਰੀ ਭਗਵੰਤ ਮਾਨ ਸ਼ਾਇਦ ਸੱਚ ਹੀ ਕਹਿ ਕੇ ਗਏ ਹੋਣਗੇ, ਚੋਣ ਨਤੀਜੇ ਤਾਂ ਇਹੀ ਰਿਫਲੈਕਟ ਕਰਦੇ ਆ ਕਿ ਸ਼ੀਤਲ ਅੰਗੁਰਾਲ ਨੂੰ ਸੁਸ਼ੀਲ ਕੁਮਾਰ ਰਿੰਕੂ ਹੀ ਮਾਂਜਣ ਨੂੰ ਫਿਰਦਾ ਆ, ਉਹ ਮਾਂਜ ਕੇ ਰੱਖਤਾ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ, ਕਿਸੇ ਤੱਥ ਦੇ ਆਧਾਰ ਤੇ ਕਹੀ ਹੋਣੀ ਹੈ, ਕਿਉਂਕਿ ਸ਼ੀਤਲ ਅੰਗੁਰਾਲ ਦੀ ਸਾਰੀ ਚੋਣ ਕੰਪੇਨ ਜਿਹੜੀ ਹੈ ਉਹ ਸੁਸ਼ੀਲ ਕੁਮਾਰ ਰਿੰਕੂ ਦੇ ਮੋਢਿਆਂ ਤੇ ਸੀ, ਉਹ ਇਸ ਚੋਣ ਕੰਪੇਨ ਦੇ ਇੰਚਾਰਜ ਸੀ। ਤੁਹਾਨੂੰ ਯਾਦ ਹੋਵੇਗਾ ਕਿ ਸਿਆਸੀ ਡਰਾਮਾ ਇੱਕ ਕੀਤਾ ਗਿਆ, ਪਹਿਲਾਂ ਮੁੱਖ ਮੰਤਰੀ ਨੇ ਕੀਤਾ, ਫਿਰ ਸ਼ੀਤਲ ਅੰਗੁਰਾਲ ਨੇ ਕੀਤਾ ਕੁਰਸੀ ਦੇ ਉੱਤੇ ਸਟੇਜ ਸਜਾ ਕੇ। ਉਹਦੇ ਵਿੱਚ ਜੇਕਰ ਤੁਸੀਂ ਨੋਟ ਕਰੋ, ਜਲੰਧਰ ਦੇ ਭਾਜਪਾਈਆਂ ਤੋਂ ਬਿਨਾਂ ਤੁਹਾਨੂੰ ਭਾਜਪਾਈ ਨਹੀਂ ਵਿਖਾਈ ਦਿੰਦੇ। ਮਨੋਰੰਜਨ ਕਾਲੀਆ, ਮੈਂ ਭੰਡਾਰੀ ਹੁਣੀ ਦੇਖੇ ਸੀ ਨਾਰਥ ਵਾਲੇ, ਇਹ ਪੰਜ ਸੱਤ ਬੰਦੇ ਸੀਗੇ। ਇਹਨਾਂ ਤੋਂ ਇਲਾਵਾ ਸੁਸ਼ੀਲ ਕੁਮਾਰ ਰਿੰਕੂ ਵੀ ਬਹੁਤ ਲੰਬੇ ਐਂਡ ਐਂਡ ਵਾਲੇ ਮਰਹਲੇ 'ਚ ਪਹੁੰਚੇ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਨਹੀਂ ਤਾਂ ਸੁਨੀਲ ਜਾਖੜ ਨੂੰ ਬਰਾਬਰ ਕੁਰਸੀ ਡਾਹੁਣੀ ਚਾਹੀਦੀ ਸੀ। ਤੁਹਾਡੇ ਕੈਂਡੀਡੇਟ ਨੂੰ ਵੰਗਾਰਿਆ ਹੋਵੇ, ਤੁਹਾਡਾ ਕੈਂਡੀਡੇਟ ਸਬੂਤ ਚੱਕੀ ਫਿਰਦਾ ਹੋਵੇ, ਤੁਹਾਡਾ ਵੱਡਾ ਆਗੂ, ਤੇ ਤੁਸੀਂ ਉੱਥੇ ਨਜ਼ਰ ਨਾ ਆਵੋ। ਇਸ ਕਰਕੇ ਜਲੰਧਰ ਵਾਲੀ ਜਿਮਨੀ ਚੋਣ ਜਿੱਥੇ ਭਾਜਪਾ ਪੰਤਾਲੀ ਛਿਆਲੀ ਹਜ਼ਾਰ ਵੋਟਾਂ ਲੋਕ ਸਭਾ ਚੋਣ ਵੇਲੇ ਲੈ ਗਈ ਸੀ, ਉੱਥੇ ਸਤਾਰਾਂ ਹਜ਼ਾਰ ਤੇ ਸਿਮਟ ਕੇ ਰਹਿ ਜਾਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਤੇ ਨਾ ਕਿਤੇ ਦਾ ਕੋਈ ਗੜਬੜੀ ਜ਼ਰੂਰ ਹੈ। ਭਾਰਤੀ ਜਨਤਾ ਪਾਰਟੀ ਨੂੰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਹਰਾਇਆ ਹੈ, ਇਹ ਗੱਲ ਹੁਣ ਸਪਸ਼ਟ ਹੁੰਦੀ ਹੋਈ ਨਜ਼ਰ ਆਉਂਦੀ ਹੈ।